ਓਕੇ ਮਿੱਤਰੋ।
ਚੰਗਾ ਜੀ, ਨਮਸਕਾਰ ਜੀ।
ਉਹਨੂੰ ਐਡ ਕਰ ਲਿਓ।
ਸੋ ਪਹਿਲਾਂ ਤਾਂ ਧੰਨਵਾਦ ਕਰਦਾ ਮੈਂ ਆਪਣੇ ਪ੍ਰੈਸ ਵਾਲੇ ਭਾਈਆਂ ਦਾ, ਅ, ਜਿਨ੍ਹਾਂ ਦੇ ਥਰੂ ਅਸੀਂ ਅ, ਪੂਰੇ ਹਲਕੇ ਨੂੰ ਤੇ ਪੰਜਾਬ ਦੇ ਉੱਤੇ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਗਿਆਰਾਂ ਤਾਰੀਖ ਨੂੰ ਸਵੇਰ ਗਿਆਰਾਂ ਵਜੇ ਨਾਇਬ ਸਿੰਘ ਸੈਣੀ ਜੀ, ਚੀਫ ਮਿਨਿਸਟਰ ਹਰਿਆਣਾ, ਸਾਡਾ ਵਰਕਰ ਤੇ ਸੈਣੀ ਸਾਹਿਬ ਨਾਲ ਇੱਕ ਸੰਮੇਲਨ ਹੋਣ ਜਾ ਰਿਹਾ, ਜੋ ਇੱਕ ਰੈਲੀ ਦੇ ਤੌਰ ਦੇ ਉੱਤੇ ਅਸੀਂ ਵੱਡਾ ਪ੍ਰੋਗਰਾਮ ਰੱਖ ਰਹੇ ਹਾਂ ਗਿਆਰਾਂ ਤਰੀਕ ਦਿਨ ਐਤਵਾਰ ਨੂੰ। ਔਰ ਜੋ ਅਸੀਂ ਪਰਫਾਰਮੈਂਸ ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਦਿੱਤੀ ਹੈ, ਉਸ ਚੀਜ਼ ਨੂੰ ਲੈ ਕੇ ਪਾਰਟੀ ਨੇ ਇਹ ਸਾਡਾ ਐਡਾ ਜੋ ਮਾਣ ਸਤਿਕਾਰ ਵੱਲੋਂ ਸੈਣੀ ਸਾਹਿਬ ਨੂੰ ਇੱਧਰ ਭੇਜ ਰਹੇ ਨੇ, ਸਾਰੇ ਵਰਕਰਾਂ ਦੀ, ਜਿਨ੍ਹਾਂ ਨੇ ਕੈਂਡੀਡੇਟਸ ਨੇ ਇਲੈਕਸ਼ਨ ਫਾਈਟ ਕੀਤੇ ਨੇ, ਉਹਨਾਂ ਦੀ ਪਿੱਠ ਥਪਥਪਾਉਣ ਲਈ ਕੁਛ ਚੀਜ਼ਾਂ ਇਹੋ ਜਿਹੀਆਂ ਨੇ ਜੋ ਪਾਰਟੀ ਦੀਆਂ ਉਹ ਸਾਂਝੀਆਂ ਕਰਨਗੇ। ਸਰਕਾਰਾਂ ਦੀਆਂ ਕਾਰਗੁਜ਼ਾਰੀਆਂ ਦੇ ਉੱਤੇ ਗੱਲਾਂ ਹੋਣਗੀਆਂ, ਨਰੇਗਾ ਮਨਰੇਗਾ ਨੂੰ ਲੈ ਕੇ ਜੋ ਚੀਜ਼ਾਂ ਨੈਰੇਟਿਵ ਝੂਠ ਫੈਲਾਇਆ ਜਾ ਰਿਹਾ, ਉਹਦੇ ਉੱਤੇ ਉਹ ਅ, ਮਤਲਬ ਲੋਕਾਂ ਨੂੰ ਜਾ- ਅ, ਜਾਗਰੂਕ ਕਰਨਗੇ ਜੀ।
ਇਹ ਇਕੱਲੇ ਸਮਰਾਲਾ ਹਲਕੇ ਦੀ ਹੈ?
ਦਾਣਾ ਮੰਡੀ ਕਹਿ ਦੇਣਾ।
ਇਹ ਸਮਰਾਲਾ, ਹਾਂਜੀ, ਸਮਰਾਲਾ ਹਲਕੇ ਦੀ ਆ, ਬਟ ਨਾਲ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਨੀਏ- ਨੇੜੇ ਤੇੜੇ ਸ਼ਹਿਰਾਂ ਤੋਂ ਆਓ ਤੇ ਤਾਂ ਕਿ ਬੀਜੇਪੀ ਦੀਆਂ ਜੋ ਜੋ ਲੋਕ ਹਿੱਤੀ ਪਾਲਿਸੀਜ਼ ਨੇ ਉਹਨਾਂ ਨਾਲ ਰੂਬਰੂ ਹੋਈਏ, ਠੀਕ ਹੈ। ਬੀਜੇਪੀ ਪੰਜਾਬ ਲਈ ਕੀ ਕਰਨਾ ਚਾਹੁੰਦੀ ਹੈ, ਉਹ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਿਸ ਤਰੀਕੇ ਨਾਲ ਆਪਣੇ ਕੰਮਾਂ ਦੇ ਤਾਂ ਰਿਪੋਰਟ ਕਾਰਡ ਨਾਲ ਕਰਨਾ ਚਾਹੁੰਦੀ ਆ। ਸੋ ਸਾਰੇ ਜਾਣੇ ਆਓ, ਮੇਰੀ ਹੱਥ ਜੋੜ ਕੇ ਬੇਨਤੀ ਆ ਬਤੌਰ ਬੀਜੇਪੀ ਦੇ ਅ, ਇੱਕ ਛੋਟੇ ਜਿਹੇ ਸੇਵਾਦਾਰ ਕਾਰਜਕਰਤਾ ਦੇ ਤੌਰ ਦੇ ਉੱਤੇ ਵੀ ਆਪਾਂ ਬੀਜੇਪੀ ਦੀ ਪਾਲਿਸੀਜ਼ ਨੂੰ ਸੁਣੀਏ, ਠੀਕ ਹੈ। ਹਰਿਆਣੇ ਤੇ ਪੰਜਾਬ ਦੇ ਵਿੱਚ ਕਿਉਂ ਇੰਨਾ ਡਿਫਰੈਂਸ ਆ? ਉਹ ਇੱਕੀ ਸੌ ਰੁਪਏ ਮਾਤਾਵਾਂ ਨੂੰ ਦੇ ਦੇ ਰਹੇ ਨੇ, ਆਪਾਂ ਅੱਜ ਵੀ ਪਿੱਛੇ ਆ। ਬਜ਼ੁਰਗਾਂ ਦੀ ਪੈਨਸ਼ਨ ਛੱਤੀ ਸੌ ਦੇ ਕਰੀਬ ਹੈਗੀ ਆ, ਆਪਾਂ ਅੱਜ ਵੀ ਉਸ ਚੀਜ਼ ਤੋਂ ਵਾਂਝੇ ਆ। ਸਾਨੂੰ ਸੋਚਣ ਦੀ ਲੋੜ ਆ, ਸਰਕਾਰਾਂ ਦੇ ਵਿੱਚ ਤਬਦੀਲੀ ਲੈ ਕੇ ਆਈਏ, ਬੀਜੇਪੀ ਨੂੰ ਸਪੋਰਟ ਕਰੀਏ, ਜਿਹਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਬਹੁਤ ਜ਼ਿਆਦਾ ਜ਼ਰੂਰਤ ਆ।